ਛੱਪੜ ਦੇ ਪਾਣੀ ਦੀ ਕੋਈ ਵੀ ਨਿਕਾਸੀ ਨਾ ਹੋਣ ਕਰਕੇ ਮੀਂਹ ਪੈਣ ਨਾਲ ਛੱਪੜ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੜਿਆ, ਲੋਕਾਂ ਨੂੰ ਆਉਣ ਜਾਣ ਵਿੱਚ ਹੋ ਰਹੀ ਹੈ ਪਰੇਸ਼ਾਨੀ। ਹਲਕਾ ਮਜੀਠਾ ਅਧੀਨ ਆਉਂਦਾ ਪਿੰਡ ਫੱਤੂ ਭੀਲੇ ਦੇ ਛੱਪੜ ਦੇ ਪਾਣੀ ਦੀ ਕੋਈ ਵੀ ਨਿਕਾਸੀ ਨਾ ਹੋਣ ਕਰਕੇ ਛੱਪੜ ਦਾ ਪਾਣੀ ਲੋਕਾਂ ਦੇ ਘਰ ਦੇ ਅੰਦਰ ਵੜ ਗਿਆ। ਲੋਕ ਹੋ ਰਹੇ ਨੇ ਪਰੇਸ਼ਾਨ, ਕੋਸ ਰਹੇ ਸਰਕਾਰਾਂ ਨੂੰ। ਲੋਕਾਂ ਦਾ ਆਖਣਾ ਹੈ ਕਿ ਲੰਬੇ ਸਮੇਂ ਤੋਂ ਛੱਪੜ ਦੀ ਨਿਕਾਸੀ ਨਹੀਂ ਹੋਈ, ਜਿਸ ਕਰਕੇ ਪਾਣੀ ਕਿਤੇ ਵੀ ਡਰੇਨ ਵਿੱਚ ਨਹੀਂ ਜਾ ਰਿਹਾ। ਇਸ ਕਰਕੇ ਪਹਿਲੀ ਬਾਰਿਸ਼ ਦੇ ਨਾਲ ਹੀ ਛੱਪੜ ਦਾ ਪਾਣੀ ਇਹਨਾਂ ਦੇ ਘਰ ਵਿੱਚ ਆ ਗਿਆ ਹੈ ਅਤੇ ਘਰਾਂ ਦਾ ਕਾਫੀ ਨੁਕਸਾਨ ਵੀ ਹੋਇਆ ਹੈ। ਜ਼ਿਆਦਾਤਰ ਉਹਨਾਂ ਨੂੰ ਆਉਣ ਜਾਣ ਵਿੱਚ ਵੀ ਪਰੇਸ਼ਾਨੀ ਹੋ ਰਹੀ ਹੈ। ਇਸ ਗੰਦੇ ਪਾਣੀ ਨਾਲ ਕਈ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਪਿੰਡ ਵਾਸੀਆਂ ਨੇ ਆਖਿਆ ਕਿ ਇਸ ਪਰੇਸ਼ਾਨੀ ਤੋਂ ਨਿਜਾਤ ਦਿਵਾਉਣ ਲਈ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਉਹਨਾਂ ਦੇ ਪਿੰਡ ਵਿੱਚ ਨਹੀਂ ਆਇਆ। ਗੱਲਬਾਤ ਕਰਦਿਆਂ ਹੋਇਆਂ ਪਿੰਡ ਵਾਸੀਆਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਆਪਣਾ?
ਆਪਣਾ ਨਾਮ ਵੀਰ ਜੋਧਵੀਰ ਸਿੰਘ।
ਕਿਹੜਾ ਪਿੰਡ ਆ?
ਫੱਤੂ ਭੀਲਾ।
ਜੀ, ਕੀ ਮਾਮਲਾ ਹੈ ਜਿਹੜੀ ਨਾਅਰੇਬਾਜ਼ੀ?
ਮਾਮਲਾ ਵੀਰ ਜੀ ਛੱਪੜ ਦਾ ਜੀ।
ਜੀ।
ਇਹ 5-6 ਸਾਲ ਹੋ ਗਏ, ਮੰਨ ਲਓ ਕੋਈ ਛੱਪੜ ਦੀ ਕੋਈ ਸੁਣਵਾਈ ਨਹੀਂ ਹੋਣ ਡਈ ਵੀਰ ਜੀ। ਆ ਸਾਡਾ ਲਾਗੇ ਘਰ ਆ ਵੀਰ ਜੀ, ਪਾਣੀ ਕੱਲ੍ਹ ਦੇ ਕੱਢਣ ਡਏ ਆ ਜੀ ਆਪਣੇ।
ਜੀ।
ਉਹਨਾਂ ਆਖਿਆ ਵੀ ਸਾਡੇ ਨਹੀਂ ਵੱਸ ਦੀ ਗੱਲ ਕੋਈ ਵੀ।
ਠੀਕ ਹੈ।
ਹਾਂਜੀ। ਸਾਡੀਆਂ ਢਾਈ ਤਿੰਨ ਪੈਲੀਆਂ ਮੰਨ ਲਓ ਝੋਨੇ ਦੀਆਂ ਲਾਗੇ, ਮੰਨ ਲਓ ਉਹ ਸਾਰੀਆਂ ਦਫਾ ਹੋ ਗਈਆਂ, ਆਏ ਸੀਜ਼ਨ ਹੁੰਦੀਆਂ ਜੀ।
ਜੀ।
ਤੇ ਮੰਨ ਲਓ ਕੋਈ ਸੁਣਵਾਈ ਨਹੀਂ, ਨਾ ਕੋਈ ਮੰਨ ਲਓ ਪੰਜਾਬ ਸਰਕਾਰ ਸੁਣਦੀ ਆ, ਨਾ ਮੰਨ ਲਓ ਵੀ ਆਪਣੇ ਭਗਵੰਤ ਮਾਨ ਹੀ ਸੁਣਦੇ ਆ, ਕੋਈ ਵੀ ਨਹੀਂ, ਆਪਣੀ ਇੱਥੇ ਸੁਣਵਾਈ ਕੋਈ ਨਹੀਂ ਹੈ ਜੀ।
ਕਿਹੜਾ ਬੀਡੀਓ ਕਿਹੜਾ ਪੈਂਦਾ ਆਪ ਜੀ ਨੂੰ?
ਬੀਡੀਓ ਆਪਾਂ ਨੂੰ ਮਜੀਠਾ ਪੈਂਦਾ ਜੀ।
ਜੀ, ਉਹਨਾਂ ਦੇ ਧਿਆਨ ਚ ਲਿਆਂਦੀ ਕੋਈ ਜਾਂ ਕੋਈ ਮੰਗ?
ਲਿਆਂਦੀ, ਲਿਆਂਦੀ।
ਲਿਆਂਦੀ ਜੀ, ਮੰਨ ਲਓ।
ਮੈਂ ਲਿਆਂਦੀ।
ਜੀ, ਉਹਨਾਂ ਕੀ ਵਿਸ਼ਵਾਸ ਦਵਾਇਆ?
ਉਹਨਾਂ ਨੇ ਆਖਿਆ ਵੀ ਮੌਕਾ ਵੇਖਾਂਗੇ ਆਣ ਕੇ ਜੀ।
ਆਵਾਂਗੇ, ਕੋਈ ਨਹੀਂ ਸੁਣਵਾਈ ਹੋਈ।
ਮੁੜ ਕੇ ਉਦੋਂ ਤੋਂ ਬਾਅਦ ਕੋਈ ਵੀ ਨਹੀਂ ਮੁੜ ਕੇ ਆਇਆ ਜੀ।
ਠੀਕ।
ਰਵੇਲ ਸਿੰਘ ਜੀ।
ਜੀ, ਇਹ ਜਿਹੜੀ ਗੰਦਗੀ ਪਿੰਡ ਦੇ ਵਿੱਚ ਫੈਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਇਹਦਾ ਜਿਹੜਾ ਵਿਕਾਸ ਹੈ ਛੱਪੜ ਦਾ, ਇਹ ਬਾਹਰ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਇੱਕ ਮੀਂਹ ਦੇ ਕਾਰਨ ਹੀ ਭਾਈ ਇੰਨਾ ਹੋ ਗਿਆ। ਤੇ ਭਾਈ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਇਹੋ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਇਹ ਜਿਹੜੀ ਗੰਦਗੀ ਹੈ ਘਰਾਂ ਦੇ ਵਿੱਚ ਵੜਦੀ ਹੈ, ਘਰਾਂ ਦਾ ਪਾਣੀ ਜਿਹੜਾ ਉਹ ਵੀ ਭਾਈ ਖਰਾਬ ਹੋ ਜਾਂਦਾ ਹੈ। ਇਸ ਕਰਕੇ ਬੜੀ ਤੰਗੀ ਹੈ, ਅਗਾੜੀ ਮੀਂਹ ਅਜੇ ਬਾਰਿਸ਼ਾਂ ਚਾਲੂ ਹੋਣੀਆਂ ਨੇ। ਤੇ ਭਾਈ ਬੇਨਤੀ ਹੈ ਕਿ ਜੇ ਇਹਦਾ ਨਾ ਕੋਈ ਵਿਕਾਸ ਹੋਇਆ ਤੇ ਬੀਡੀਓ ਦਫ਼ਤਰ ਜਾ ਕੇ ਧਰਨਾ ਦਿੱਤਾ ਜਾਵੇਗਾ, ਤਦ ਹੀ ਅਸੀਂ ਉੱਠਾਂਗੇ ਜਦੋਂ ਇਹਦਾ ਕੋਈ ਸੁਣਵਾਈ ਹੋਊਗੀ। ਬਾਰ-ਬਾਰ ਇਹੋ, ਕਿਉਂਕਿ ਲੋਕੀ ਘਰਾਂ ਦੇ ਵਿੱਚ ਮੌਜ ਲੈਂਦੇ ਨੇ ਤੇ ਅਸੀਂ ਭਾਈ ਜਦੋਂ ਮੀਂਹ ਵਰਦਾ ਹੈ ਤੇ ਬਾਹਰ ਖਲੋਤੇ ਹੁੰਦੇ ਕਿ ਪਤਾ ਨਹੀਂ ਕਿਹੜੇ ਵੇਲੇ ਕੋਈ ਕੰਧ ਕੋਠਾ ਜਾ ਪੈਣਾ ਹੈ। ਤੇ ਨਿਆਣੇ ਵੀ, ਬੱਚੇ ਵੀ ਬੜੇ ਪਰੇਸ਼ਾਨ ਹੁੰਦੇ, ਨਾ ਕਿਤੇ ਨਿਕਲਿਆ ਜਾਂਦਾ ਬਾਹਰ, ਨਾ ਕਿਤੇ ਹੋਰ। ਤੁਸੀਂ ਵੇਖ ਹੀ ਰਹੇ ਜੀ। ਕਰਨਾ ਬੇਨਤੀ ਨੂੰ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ, ਕੀ ਨਾਂ ਆਪਣਾ?
ਫਤਿਹ ਸਿੰਘ ਜੀ।
ਜੀ, ਕਿਹੜਾ ਪਿੰਡ ਆ ਤੁਹਾਡਾ?
ਫੱਤੂ ਭੀਲਾ ਜੀ।
ਜੀ, ਇਹ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ, ਕੀ ਕਾਰਨ ਹੈ?
ਇਹ ਛੱਪੜ ਦੇ ਕਾਰਨ ਜੀ। ਜੀ। ਛੱਪੜ ਦੀ ਖਲਾਈ ਨਹੀਂ ਹੋ ਰਹੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਤੇ ਬੁਰਾ ਹਾਲ ਆ। ਮੇਰੇ ਪੈਲੀਆਂ ਲਈਆਂ ਠੇਕੇ ਤੇ ਲਾਗੇ ਮੈਂ, 11 ਪੈਲੀਆਂ ਮੇਰੀਆਂ ਉਹ ਵੀ ਡੁੱਬੀਆਂ ਪਈਆਂ। ਘਰਾਂ ਦੇ ਵਿੱਚ ਪਾਣੀ ਗਿਆ ਵਾ, ਸੱਪ ਜਾਣ ਡੇ, ਕਈ ਕੁਛ ਘਰਾਂ ਦੇ ਵਿੱਚ ਜਾਣ ਡਿਆ ਤੇ ਇਹ ਬਿਮਾਰੀ ਨਿਰੀ ਬਿਮਾਰੀ ਦਾ ਘਰ ਆ ਇਹ। ਤੇ ਸਾਡੇ ਕੋਈ ਵਿਕਾਸ ਨਹੀਂ ਹੋਇਆ। ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਕਰਦੇ ਹਾਂ ਵੀ ਸਾਡਾ ਇਹਦਾ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਇਸ ਸੰਬੰਧੀ ਕਿ ਉੱਚ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਹਾਂਜੀ, BDO ਸਾਹਿਬ ਕੋਲ ਗਏ ਹਾਂ, ਉਹਨਾਂ ਨੇ ਆਖਿਆ ਅਸੀਂ ਮੌਕਾ ਵੇਖਾਂਗੇ। ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ। ਘਰਾਂ 'ਚ ਪਾਣੀ ਉਦਾਂ ਦਾ ਉਦਾਂ ਹੀ ਆ।
ਘਰਾਂ ਦਾ ਪਾਣੀ ਖਰਾਬ ਹੋ ਗਿਆ।
ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਮੋਟਰਾਂ ਦਾ। ਇਹ ਬਿਮਾਰੀਆਂ ਵੱਧ ਤੋਂ ਵੱਧ ਵਧਣ ਡੀਆਂ ਤੇ ਜੇ ਇਦਾਂ ਹੀ ਕੰਮ ਰਿਹਾ ਤੇ ਇਹ ਕੋਈ ਨਾ ਕੋਈ ਦਿਨ ਨਾ ਦਿਨ ਮੌਤ ਹੋਇਆ ਨਹੀਂ ਕਰਨੀ ਕੋਈ ਨਾ ਕੋਈ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਿ ਸਾਡੀ ਛੱਪੜ ਦਾ ਵਿਕਾਸ ਹੋਵੇ ਜੀ, ਪਾਣੀ ਨਿਕਲੇ। ਸਾਡੇ ਫਸਲਾਂ ਡੁੱਬੀਆਂ ਪਈਆਂ, ਘਰਾਂ 'ਚ ਪਾਣੀ ਵੜਿਆ, ਬੁਰਾ ਹਾਲ ਆ। ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਨਾਅਰੇਬਾਜ਼ੀ ਨਾ ਕਰੀਏ ਤੇ ਕੀ ਕਰੀਏ? ਜੇ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ ਤੇ ਅਸੀਂ ਮਜੀਠੇ BDO ਦਫ਼ਤਰ ਦੇ ਗਾੜੀ ਜਾ ਕੇ ਧਰਨਾ ਲਾਵਾਂਗੇ।
ਇਹ ਜਿਹੜੀ ਸਾਫ਼ ਸਫਾਈ ਛੱਪੜ ਦੀ ਕਿੰਨੀ ਦੇਰ ਪਹਿਲਾਂ ਦੀ ਹੋਈ ਹੈ?
ਇਹ ਬਹੁਤ ਟਾਈਮ ਪਹਿਲਾਂ ਤੋਂ ਹੋ ਗਈ, 8-10 ਸਾਲ ਹੋ ਗਏ ਇਹ ਗੱਲ ਨੂੰ।
ਜੀ, ਕੋਈ ਪਿਛਲੀਆਂ ਸਰਕਾਰਾਂ ਸਮੇਂ ਵੀ ਨਹੀਂ ਧਿਆਨ ਦਿੱਤਾ ਗਿਆ?
ਨਹੀਂ, ਹੋਈ ਆ ਜੀ, ਪਿਛਲੇ ਸਰਕਾਰਾਂ ਸਮੇਂ ਹੋਈ ਇੱਕ ਵਾਰੀ।
ਜੀ।
ਹਾਂਜੀ, ਮੁੜ ਕੇ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਹੋਈ ਆ ਜੀ। ਹਾਂਜੀ।
ਪੰਜਾਬ ਸਰਕਾਰ ਵੱਲੋਂ ਤੇ ਕਿਹਾ ਰਿਹਾ ਜੀ, ਜਿਹੜੇ ਛੱਪੜ ਆ ਇਹਨਾਂ ਨੂੰ ਪਿੰਡਾਂ ਦੇ ਵਿੱਚ ਝੀਲਾਂ ਬਣਾ ਕੇ ਅਸੀਂ ਤਿਆਰ ਕੀਤੇ ਆ।
ਕੋਈ ਝੀਲ ਨਹੀਂ ਜੀ, ਤੁਸੀਂ ਵੇਖ ਸਕਦੇ ਜੇ ਝੀਲਾਂ, ਝੀਲਾਂ ਤੇ ਘਰਾਂ 'ਚ ਵੜ ਗਈਆਂ। ਝੀਲਾਂ ਘਰਾਂ 'ਚ ਵੜਨ ਨੂੰ ਥੋੜੀ ਹੁੰਦੀਆਂ ਨੇ। ਝੀਲਾਂ ਦਾ ਪਾਣੀ ਤੇ ਘਰਾਂ 'ਚ ਵੜ ਗਿਆ, ਫਸਲਾਂ ਡੁੱਬ ਗਈਆਂ ਸਾਰੀਆਂ। ਕੋਈ ਵਿਕਾਸ, ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਮੰਨ ਲਓ ਜੇਕਰ ਪੰਜਾਬ ਸਰਕਾਰ ਤੁਹਾਡੀ ਇਸ ਗੱਲ ਤੇ ਨਹੀਂ ਸੁਣਵਾਈ ਕਰਦੀ, ਅਗਲੀ ਮੂਵਮੈਂਟ ਕੀ ਹੋਏਗੀ ਆ?
ਅਸੀਂ ਜੀ ਉੱਥੇ ਮਜੀਠੇ BDO ਦਫ਼ਤਰ ਗਾੜੀ ਧਰਨਾ ਲਾਵਾਂਗੇ ਜੀ, ਉੱਥੇ ਧਰਨਾ ਲਾਵਾਂਗੇ ਜੀ, ਭੁੱਖ ਹੜਤਾਲ ਰੱਖਾਂਗੇ। ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਥੋਂ ਧਰਨੇ ਤੋਂ ਉੱਠਾਂਗੇ ਨਹੀਂ।